ਹੁਣ ਲੈਣੇ ਨਹੀਂ ਪਾਪਾ ਨਾਲ ਪੰਗੇ ਜੱਪੂ ਹੈਂ? ਬੱਬਲ ਜੀ ਬੱਬਲ ਜੀ ਬਾਅਦ ਚੋਂ ਲਾਂਗੇ, ਇੱਧਰ ਆ ਜਾਓ ਤੁਸੀਂ। ਹੁਣ ਬੱਬਲ ਜੀ ਬੱਬਲ ਜੀ ਮਗਰ ਪੈ ਗਈ। ਜੱਪੂ ਆ ਜਾ ਪੁੱਤ, ਹਜੇ ਆ ਜਾ ਨਾ, ਅੱਜ ਵੀਡੀਓ ਪਾਈਏ ਅੱਛੀ ਅੱਛੀ ਸੋਹਣੀ ਸੋਹਣੀ ਵੀਡੀਓ ਪਾਈਏ। ਸਾਰੇ ਕਹਿੰਦੇ ਜੱਪੂ ਵੀਡੀਓ ਨਹੀਂ ਪਾਉਂਦਾ, ਵੀਡੀਓ ਕਰਕੇ ਬੋਰਿੰਗ ਹੋ ਗਿਆ ਸੀ ਜੱਪੂ ਕਰਕੇ। ਹੈਂ ਕਿ ਤੁਸੀਂ ਬੋਰ ਨਾ ਹੋ ਜੀ, ਕਿ ਮੈਨੂੰ ਵੇਖਿਆ ਕਰੋ। ਆ ਜਾਓ ਪੁੱਤ। ਉਹਦੇ ਪਾਪਾ ਕੀ ਕਰਦੇ? ਪਾਪਾ ਪਾਣੀ ਭਰੀ ਜਾ ਰਿਹਾ। ਭਰ ਗਈਆਂ ਵਾਲੀਆਂ ਬੋਤਲਾਂ ਮੋਟੇ? ਉਹ ਅਸੀਂ ਉਹ ਭਰੀ ਸੀ ਮੈਂਗੋ ਸ਼ੇਕ ਦੀ, ਉਹ ਟਰੇ ਭਰੀ ਸੀ, ਉਹ ਮੈਨੂੰ ਉਦੋਂ ਦੀ ਉੱਥੇ ਹੀ ਪਈ ਲੱਗਦਾ, ਖਾਧੀ ਨਹੀਂ, ਕੱਢੀ ਨਹੀਂ। ਹੂੰ
ਇਹ ਹਟਦੀ ਨਹੀਂ।
ਇਹਨੇ ਵਿੱਚ ਪੰਗੇ ਲੈਣੇ ਹੀ ਲੈਣੇ ਆ।
ਨੂਰੀ, ਉਧਰ ਚਲੋ।
ਇਹਨੂੰ ਜਿੰਨੀ ਦੇਰ ਤੱਕ ਤੁਸੀਂ ਅੰਦਰ ਨਹੀਂ ਜਾਣਾ ਨਾ, ਇਹਨੇ ਉਨੀ ਦੇਰ ਤੱਕ ਤੁਹਾਡੇ ਨਾਲ ਇੱਥੇ ਪੰਗੇ ਲੈਂਦੇ ਰਹਿਣਾ। ਜੱਪੂ, ਜੱਪੂ, ਜਪਨੂਰ ਸੁਣਦਾ ਨਹੀਂ। ਅੱਛਾ, ਪਾਪਾ ਕੀ ਲੈ ਕੇ ਆਏ ਨੇ? ਇਹ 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 ਕੀ ਲੈ ਕੇ ਆਏ ਆ? ਆਟਾ ਪੀਣ ਗਏ ਸੀ ਤੁਸੀਂ? ਆਟਾ ਲੈ ਕੇ ਆਏ? ਆਟਾ ਲੈਣ ਗਏ ਸੀ? ਮੋਟੇ ਉਹਨੇ ਆਟਾ ਪੀਆ ਨਹੀਂ ਸੀ
ਹੂੰ।
ਹੈਂ?
ਉਹਦੀ ਪੀਠਾ ਜਦੋਂ ਅਸੀਂ ਗਏ ਆ ਤਾਂ ਮੈਂ ਕਿਹਾ ਵੀ ਮੈਂ ਤਾਜ਼ਾ ਖਾਣਾ।
ਅੱਛਾ। ਅੱਛਾ।
ਉਹਨੇ ਪੀ ਕੇ ਸੀ।
ਹੂੰ ਅੱਛਾ, ਤੁਸੀਂ ਇਹ ਕਿਹਾ ਕਿ ਉਹ ਨਹੀਂ ਹੈ, ਨਹੀਂ ਹੈ। ਉਹ ਕੀ ਚੱਕ ਕੇ ਲੈ ਗਈ ਉਹਨੂੰ? ਬੋਤਲ?
ਉਹ ਮਸ਼ੀਨ ਚੱਲੀ ਜਾਂਦੀ ਸੀ ਉਹਦੀ ਚੱਕੀ।
ਬੋਤਲ ਚੱਕ ਕੇ ਲੈ ਗਈ। ਠੰਡਾ ਪਾਣੀ ਹੈ ਤੇ ਨਹੀਂ ਪਿਆ ਕੋਈ, ਹੈ ਨਾ?
ਹੈਂ?
ਬੋਤਲ ਠੰਡੇ ਪਾਣੀ ਦੀ।
ਹੈਗੀ ਆ।
ਜੀ ਸਾਰਿਆਂ ਨੂੰ ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਵਾਹਿਗੁਰੂ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਦੇਵੇ, ਹਨਾ। ਤੰਦਰੁਸਤੀ ਬਿਨਾਂ ਕੁਝ ਨਹੀਂ ਹੈ। ਸਭ ਸਰੀਰ ਪੱਖੋਂ ਵਧੀਆ ਰਹਿਣ, ਕਿਸੇ ਚੀਜ਼ ਦੀ ਦੁੱਖ ਦਰਦ ਨਾ ਆਵੇ ਸਰੀਰ ਨੂੰ, ਹਨਾ। ਮਾੜੀ ਜਿਹੀ ਚੋਟ ਵੀ ਲੱਗ ਜਾਂਦੀ, ਉਹਦਾ ਵੀ ਕਿੰਨਾ ਦਰਦ ਹੁੰਦਾ। ਤੇ ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ। ਤੇ ਰਹੀ ਗੱਲ ਹਰਜੀਤ ਦੀ ਦਵਾਈ ਦਾ, ਉਹ ਤੁਹਾਨੂੰ ਦੱਸ ਹੀ ਦੱਸਿਆ ਹੀ ਸੀ ਕੱਲ੍ਹ ਦੀ ਵੀਡੀਓ ਦੇ ਵਿੱਚ ਕਿ ਦਵਾਈ ਮਿਲ ਗਈ ਹੈ ਤੇ ਬਾਕੀ ਰੂਟੀਨ ਵਾਈਜ਼ ਜਿਹੜੇ ਟਾਈਮ 'ਤੇ ਲੈਣੀ ਹੈ ਉਹੀ ਟਾਈਮ 'ਤੇ ਲੈਂਦੇ ਪਏ ਆ, ਕਿਉਂਕਿ ਇਸ ਚੀਜ਼ ਦਾ ਨਾ ਧਿਆਨ ਬੜਾ ਹੀ ਰੱਖਣਾ ਪੈਂਦਾ। ਤੇ ਉਸ ਤੋਂ ਪਹਿਲੇ, ਦਵਾਈ ਲੈਣ ਤੋਂ ਪਹਿਲੇ ਇਹ ਚੀਜ਼ ਦਾ ਧਿਆਨ ਰੱਖਣਾ ਪੈਂਦਾ ਕਿ ਜਿਹੜੀ ਰੋਟੀ ਖਾਣੀ ਹੈ ਨਾ, ਉਹਦਾ ਕਿੰਨਾ ਗੈਪ ਰੱਖਣਾ ਉਹਦੇ ਵਿੱਚ, ਤਾਂ ਕਰ ਦਵਾਈ ਔਰ ਰੋਟੀ ਦੇ ਵਿੱਚ ਕਿੰਨਾ, ਡੇਢ ਇੱਕ ਘੰਟੇ ਡੇਢ ਘੰਟੇ ਦਾ ਗੈਪ, ਹੈ ਨਾ।
ਦਸ ਮਿੰਟਾਂ ਨੂੰ ਆਉਂਦਾ।
ਮਤਲਬ ਉਸ ਤੋਂ ਪਹਿਲੇ ਕੁਛ ਖਾਧਾ ਹੋਣਾ ਚਾਹੀਦਾ। ਜਦ ਕਿ ਹਰਜੀਤ ਤੁਸੀਂ ਤੁਹਾਨੂੰ ਪਤਾ ਹੀ ਹੈ ਕਿ ਇਹ ਸਵੇਰ ਦਾ ਸਵੇਰ ਦੀ ਰੋਟੀ ਨਹੀਂ ਖਾਂਦੇ ਸੀ, ਮਤਲਬ ਕਿ ਦੁਪਹਿਰੀ ਕਦੀ ਹੋ ਗਿਆ ਇਹਨਾਂ ਨੇ ਮੰਗ ਲਈ ਰੋਟੀ ਤੇ ਚੱਲ ਦੁਪਹਿਰੀ ਇੱਕ ਅੱਧੀ ਖਾ ਲਈ ਖਾ ਲਈ ਤੇ ਉਸ ਤੋਂ ਬਾਅਦ ਵਰ ਨਹੀਂ ਤੇ ਰਾਤ ਸਿੱਧਾ ਰੋਟੀ ਖਾਣੀ ਹੈ। ਹੁਣ ਰਾਤ ਦੀ ਰੋਟੀ ਘਟਾ ਕੇ ਆਪਣਾ ਸਵੇਰ ਦੀ ਰੋਟੀ ਇਹਨਾਂ ਨੇ ਸ਼ੁਰੂ ਕਰ ਲਈ ਹੈ। ਰਾਤ ਦੀ ਘਟਾਤੀ ਹੈ ਤੇ ਸਵੇਰ ਦੀ ਆਪਣਾ ਸ਼ੁਰੂ ਕਰਤੀ ਹੈ।
ਤੇ ਜਪਨੂਰ ਵਿੱਚ ਪੰਗੇ ਲਈ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ ਅੱਜ ਸੀ ਨਾ, ਅੱਜ ਸੋਚਿਆ ਸੀ ਕਿ ਅਸੀਂ ਅੱਜ ਨਾ ਵੀਡੀਓ ਕਿਹਦੇ ਤੇ ਪਾਣੀ ਹੈ। ਮੈਨੂੰ ਨਾ ਕਈ ਕਮੈਂਟ ਆਏ ਸੀ ਬੜੇ ਪਹਿਲੇ ਟਾਈਮ, ਥੋੜ੍ਹਾ ਟਾਈਮ ਪੁਰਾਣੇ ਹੋ ਗਏ, ਕਿ ਦੀਦੀ, ਜਦੋਂ ਮੈਂ ਤੁਹਾਨੂੰ ਸਾਰਿਆਂ ਨੂੰ ਕਿਹਾ ਸੀ ਸਾਨੂੰ ਟਾਈਟਲ ਦੱਸਿਓ, ਤੇ ਟਾਈਟਲ ਦੇ ਵਿੱਚ ਜਦੋਂ ਕਈਆਂ ਨੇ ਕਿਹਾ ਕਿ ਸੂ ਆਪਣੇ ਸੂਟ ਕਲੈਕਸ਼ਨ ਦਿਖਾ ਦਿਓ ਜਾਂ ਮੇਕਅਪ ਕਿੱਟ ਵਗੈਰਾ ਦਿਖਾ ਦਿਓ ਤੇ ਸਕਿਨ ਕੇਅਰ ਬਾਰੇ ਦੱਸ ਦਿਓ।
ਮੋਟੋ ਮੋਟੋ ਮੋਟੋ, ਰੁਕੀ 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 ਰੁਕੀ।
ਸਕਿਨ ਕੇਅਰ ਦੇ ਵਿੱਚ ਮੈਂ ਇਹੀ ਸੋਚਿਆ ਸੀ ਅੱਜ ਸਕਿਨ ਕੇਅਰ ਦੀ ਬਣਾਵਾਂਗੀ ਵੀਡੀਓ। ਰੋਕਾ
ਹਾਂ,
ਜਪਨੂਰ ਨਾ ਪੰਗੇ ਲੈ ਰਹੀ ਸੀ ਇੱਧਰ, ਉਹ ਰੋਕਣ ਗਈ ਸੀ। ਜੱਪੂ, ਕੀ ਕਰ ਰਹੇ ਸੀ ਉੱਧਰ? ਉੱਧਰ ਮੱਛਰ ਲੜ ਗਏ ਤੇ ਜੇ ਮੱਛਰ ਲੜ ਗਏ, ਕਿੱਥੇ ਲੜਨਗੇ ਮੱਛਰ? ਈਚਿੰਗ ਕਿੱਥੇ ਕਰਨਗੇ? ਇੱਥੇ ਕਰਨਗੇ? ਫਿਰ ਮੰਮਾ ਕੀ ਕਰੇਗੀ?
ਤੂੰ ਤੂੰ ਸਿੱਧਾ
ਮੰਮਾ ਮੰਮਾ ਈਚਿੰਗ ਕਰੇਗੀ।
ਰੱਖ ਰੱਖ।
ਚਲੋ ਜੱਪੂ, ਤੇ ਬਾਬਾ ਜੀ ਦੀ ਜੈ ਕਰਕੇ ਜੈ ਕਰੀਏ, ਕਰੀਏ ਜੈ। ਹਾਂ, ਆ ਜਾਓ ਫਿਰ। ਚਲੋ ਚੁੰਨੀ ਲੈ ਕੇ ਆਓ। ਮੰਮਾ ਦੀ ਚੁੰਨੀ ਕਿੱਥੇ ਹੈ? ਮੰਮਾ ਦੀ ਚੁੰਨੀ।
ਆ ਠੰਡਾ ਜਿਹਾ ਪਾਣੀ ਦੇ ਦੇ ਯਾਰ।
ਠੰਡਾ ਪਾਣੀ ਕਿਹਦੇ ਵਾਸਤੇ? ਇੱਕ ਬੋਤਲ ਹੈਗੀ ਸੀ ਬਈ। ਸੱਤੂ ਬਣਾਉਣ ਲੱਗੇ ਹੋ?
ਹੂੰ ਆਪਦੇ ਆਪਦੇ ਵਾਸਤੇ ਹੀ ਬਣਾਵਾਂਗੇ।
ਆਇਆ ਨਹੀਂ ਦੁੱਧ ਦੇ, ਮੈਂ ਉਹ ਲੈ ਕੇ ਆਈ। ਕੀ ਲੈ ਕੇ ਆਵਾਂ ਹੁਣ? ਠੰਡੇ ਪਾਣੀ ਦੀ ਬੋਤਲ ਤਾਂ ਫਰਿੱਜ 'ਚ ਆ। ਤੁਹਾਨੂੰ ਕਿੰਨੇ ਕਿਹਾ ਸੀ ਜੱਪੂ ਇੱਥੇ ਹੱਥ ਲਗਾਓ ਤੁਸੀਂ? ਐ ਸੋਹਣਿਓ, ਉਹ ਬਾਬਾ ਜੀ ਬੰਦ ਹੋ ਗਏ। ਵਾਹਿਗੁਰੂ ਲਾਈਏ ਜੱਪੂ, ਵਾਹਿਗੁਰੂ। ਪਾਠ ਦਾ ਭੋਗ ਪੈ ਗਿਆ ਲੱਗਦਾ ਨਾ। ਹਾਂ, ਬੋਤਲ ਲੈਣੀ ਹੈ। ਆ ਇੱਕ ਹੀ ਹੈਗੀ ਹੈ ਨਾ।
ਕਿਹੜੀ?
ਇਹਦੇ 'ਚ ਪਾ ਤਾਜ਼ਾ ਭਰਦਾ ਤੁਸੀਂ ਪਾਣੀ?
ਦੂਜੀ ਦੇ ਮੈਨੂੰ।
ਕਿਹੜੀ ਆ?
ਹੂੰ
ਇਹ 'ਚ ਸੀ ਤਾਜ਼ਾ ਪਾਣੀ।
ਫੜ ਜਾ, ਰੱਖ ਦੀ।
ਹੁਣ ਤੁਸੀਂ ਇੱਕ ਆਪਣੇ ਵਾਸਤੇ ਬਣਾ ਰਹੇ ਹੋ?
ਹੂੰ ਦੁੱਧ ਨਹੀਂ ਦੇਣਾ।
ਥੋੜਾ ਜਿਹਾ ਲੈ ਸੋਚ ਰਹੀ ਸੀ।
ਕਾਹਦੀ ਡੱਬੀ?
ਬਾਹਰ ਉਹ ਖੁੱਲਾ ਹੈ ਦਰਵਾਜ਼ਾ, ਬਾਹਰ ਦਾ ਗੇਟ ਖੁੱਲਾ ਹਜੇ। ਮੈਂ ਉਹ ਜਿਹੜਾ ਚੂਰਨ ਜਿਹਾ ਨਹੀਂ ਲਿਆਂਦਾ ਤੁਸੀਂ, ਉਹ ਮੈਂ ਡੱਬੀ 'ਚ ਪਾਣਾ ਆ। ਹੈਗੀ ਤੇ ਹੈ, ਇਹਦੇ 'ਚ ਰਬੜ ਹੈ।
ਚੂਰਨ ਕਿਹੜਾ ਯਾਰ?
ਹੈਂ?
ਚੂਰਨ ਕਿਹੜਾ ਲਿਆਂਦਾ?
ਉਹ ਪਾਪੜ।
ਅਸੀਂ ਨਾ ਇਸੇ ਕਰਕੇ ਵੀ ਕਿਸੇ ਦੀ ਵੀਡੀਓ ਨਹੀਂ ਪਾਉਂਦੇ ਨਹੀਂ ਹੁੰਦੇਗੇ। ਅੱਜ ਵੀਡੀਓ ਪਾਈ, ਕਈਆਂ ਨੇ ਨਾ ਕਮੈਂਟ ਕੀਤੇ ਵੀ ਤੁਸੀਂ ਮਹਾਰਾਜ ਨੇ ਤੁਹਾਨੂੰ ਦਿੱਤਾ ਗਾ ਇੰਨਾ ਕੁਛ, ਤੁਸੀਂ ਕਰ ਦਿੰਦੇ ਮਦਦ ਉਹਨਾਂ ਦੀ, ਹੈ ਨਾ ਬਈ। ਜੋ ਅਸੀਂ ਕਰ ਸਕੇ ਹਾਂ, ਹੈ ਨਾ, ਉਹ ਮਹਾਰਾਜ ਜਾਣਦਾ, ਅਸੀਂ ਦੱਸਣ ਦੱਸਦੇ ਨਹੀਂ ਗੇ, ਠੀਕ ਹੈ। ਅਤੇ ਬਾਕੀ ਇੰਨੇ ਜੋਗਾ ਮਹਾਰਾਜ ਕਰੇ, ਮੈਨੂੰ ਵੀਡੀਓ ਪਾਉਣ ਦੀ ਜ਼ਰੂਰਤ ਨਾ ਪਵੇ, ਮੈਂ ਖੁਦ ਮਦਦ ਕਰ ਸਕਾਂ ਕਿਸੇ ਦੀ, ਠੀਕ ਹੈ।
ਤੁਸੀਂ ਕਮੈਂਟ ਵੀ ਦੇਖ ਸਕਦੇ ਹੋ ਉਸ ਚੀਜ਼ ਦੇ।
ਵੀ ਤੁਸੀਂ ਕਮੈਂਟ ਵੀ ਵੇਖ ਸਕਦੇ ਹੋ ਸ਼ਾਰਟ ਦੇ।
ਅਤੇ ਵੀ ਮੈਨੂੰ ਮੈਂ ਤਾਂ ਇਹੀ ਗੁਰੂ ਰਾਮਦਾਸ ਅੱਗੇ ਦੁਆ ਕਰਦਾ ਕਿ ਵੀ ਮੈਨੂੰ ਇੰਨਾ ਕੁ ਗੁਰੂ ਮਹਾਰਾਜ ਦੇਵੇ, ਕਿਸੇ ਨੂੰ ਹੈ ਨਾ ਹੈਲਪ ਦੀ ਲੋੜ ਆ ਅਤੇ ਮੈਂ ਖੁਦ ਕਰਾਂ, ਨਾ ਕਿ ਮੈਂ ਵੀਡੀਓ ਪਾ ਕੇ ਕਹਾਂ ਕਿਸੇ ਨੂੰ, ਠੀਕ ਹੈ। ਅਤੇ ਮੈਂ ਅਸੀਂ ਮੈਂ ਉੱਦਾਂ ਦਾ ਦਿਲ ਹੈ ਨਹੀਂ ਮੇਰਾ, ਠੀਕ ਹੈ, ਵੀ ਜਿੱਦਾਂ ਦਾ ਤੁਸੀਂ ਕਮੈਂਟਾਂ ਦੇ ਵਿੱਚ ਕਹੀ ਜਾਂਦੇ ਆ ਹੈ ਨਾ। ਬਾਕੀ ਇੱਕ ਦੋ ਹੁੰਦੇ ਆ, ਬਾਕੀ ਪਿਆਰ ਕਰਨ ਵਾਲੇ ਪਿਆਰ ਕਰਨ ਵਾਲੇ ਵੀ ਹੁੰਦੇ ਆ ਹੈ ਨਾ, ਮਦਦ ਕਰਨ ਵਾਲੇ ਨੇ ਜਿਨ੍ਹਾਂ ਨੇ ਮਦਦ ਕਰਨੀ ਆ, ਅਸੀਂ ਤਾਂ ਕੋਈ ਉਹਦੇ ਵਿੱਚ ਲੈਣਾ ਦੇਣਾ ਨਹੀਂ। ਉਹਨਾਂ ਨੇ ਵਿਚਾਰਿਆਂ ਨੇ ਵੀਡੀਓ ਕਹਿ ਤਾ ਪਾਉਣ ਨੂੰ ਅਤੇ ਅਸੀਂ ਪਾਤੀ ਆ, ਮਜਬੂਰੀ ਆ ਉਹਨਾਂ ਦੀ ਹੈ ਨਾ।
ਮਜਬੂਰੀ ਉਹਨਾਂ ਦੀ ਪਤਾ ਕੀ, ਮਜਬੂਰੀ ਬਹੁਤ ਵੱਡੀ ਹੈ ਉਹਨਾਂ ਦੀ।
ਮੰਗਣ ਨੂੰ ਕਿਹਦਾ ਦਿਲ ਕਰਦਾ, ਮੰਗਣ ਨੂੰ ਕਿਹਦਾ ਦਿਲ ਕਰਦਾ ਗਾ? ਮੰਗਣ ਮੰਗਦਾ ਬੰਦਾ ਨਾ ਮਰਨ ਦੇ ਬਰੋਬਰ ਹੁੰਦਾ ਮੰਗਣਾ ਹੈ ਨਾ, ਮਰ ਕੇ ਮੰਗਦਾ।
ਕਿਸੇ ਦੇ ਬੱਚੇ ਬੱਚਿਆਂ ਦੇ ਸਿਰ ਤੋਂ ਮਾਂ ਨਾ ਜਾਵੇ, ਬਸ ਇਹ ਸਾਡੀ ਆਹੀ ਹੈ ਕਿ ਪਰਮਾਤਮਾ ਉਹਦੇ ਸਾਹ ਲੰਮ ਸਾਹ ਉਮਰ ਭਰ ਕਰੇ, ਜਿੰਨੀ ਉਹਦੀ ਉਮਰ ਹੋਣੀ ਚਾਹੀਦੀ ਹੈ, ਲੰਬੀ ਉਮਰਾਂ ਕਰੇ, ਬਸ ਬੱਚਿਆਂ ਦੇ ਸਿਰ ਤੋਂ ਮਾਂ ਨਹੀਂ ਜਾਣੀ ਚਾਹੀਦੀ।
ਸਾਨੂੰ ਇਹੀ ਗੱਲ ਤਾਂ ਉਹੀ ਇਸੇ ਗੱਲ ਦਾ ਸਾਨੂੰ ਦੁੱਖ ਲੱਗਿਆ ਹੈ ਨਾ ਦੇਖ ਕੇ ਭੈਣ ਨੂੰ ਉਹਨੂੰ ਹੈ ਨਾ, ਅਤੇ ਇਸੇ ਕਰਕੇ ਸਾਨੂੰ ਮਜਬੂਰਨ ਵੀਡੀਓ ਪਾਉਣੀ ਪਈ।
ਜਿਵੇਂ ਦੀ ਵੀ ਹੈ ਹਨਾ, ਜਿਵੇਂ ਦੇ ਵੀ ਹੈ, ਮਾਂ ਤੇ ਮਾਂ ਹੀ ਹੁੰਦੀ ਹੈ ਨਾ। ਬਸ ਇਹੀ ਹੈ ਕਿ ਉਹਨਾਂ ਦਾ ਕਿਸੇ ਤਰ੍ਹਾਂ ਇਲਾਜ ਹੋ ਜੇ ਤੇ ਚੱਲ ਆਪਣੇ ਘਰ ਹੱਸਦੇ ਵਸਦੇ ਰਹਿਣ, ਖੇਡਦੇ ਰਹਿਣ, ਬੱਚਿਆਂ ਦੇ ਸਿਰ ਤੇ ਮਾਂ ਦਾ ਸਾਇਆ ਰਵੇ। ਤੇ ਆਹ ਚੀਜ਼ ਦਾ ਦੁੱਖ ਹੁੰਦਾ। ਪਰ ਕਦੀ ਵੀ ਨਾ ਕੋਈ ਅਗਰ ਪਾਪ ਕਰਦਾ ਜਾਂ ਪੁੰਨ ਕਰਦਾ, ਉਹ ਦੱਸ ਕੇ ਨਹੀਂ ਕੀਤਾ ਜਾਂਦਾ, ਉਹਦਾ ਰੌਲਾ ਨਹੀਂ ਪਾਇਆ ਜਾਂਦਾ, ਚਾਹੇ ਉਹ ਪਾਪ ਹੈ ਤੇ ਚਾਹੇ ਪੁੰਨ ਹੈ।
ਉਹਦਾ ਮਹਾਰਾਜ ਹੀ ਜਾਣਦਾ ਹੁੰਦਾ।
ਪਤਾ ਸਾਨੂੰ ਹੁੰਦਾ, ਬਸ ਇੱਕ ਆਪਣੇ ਮਨ ਨੂੰ ਪਤਾ ਹੋਣਾ ਚਾਹੀਦਾ ਤੇ ਇੱਕ ਸਾਡੇ ਪਰਮਾਤਮਾ ਨੂੰ ਪਤਾ ਹੋਣਾ ਚਾਹੀਦਾ। ਆਪਾਂ ਜਦੋਂ ਪਾਪ ਕਰਦੇ ਹਾਂ ਉਦੋਂ ਤਾਂ ਕਹਿੰਦੇ ਸਾਨੂੰ ਕੋਈ ਨਹੀਂ ਵੇਖ ਰਿਹਾ, ਜਦ ਕਿ ਸਾਡਾ ਮਨ ਦੇ ਵਿੱਚ ਜਿਹੜਾ ਬੈਠਾ ਪਰਮਾਤਮਾ ਹੈ ਨਾ, ਉਹ ਸਾਨੂੰ ਸਭ ਵੇਖਦਾ। ਉਸੋਂ ਬਸ ਅਸੀਂ ਆ ਉਹ ਚੀਜ਼ ਵੱਲ ਧਿਆਨ ਨਹੀਂ ਦਿੰਦੇ। ਤੇ ਜਦੋਂ ਚੰਗਾ ਕਰਦੇ ਹਾਂ ਉਦੋਂ ਸਾਨੂੰ ਧਿਆਨ ਆ ਜਾਂਦਾ ਕਿ ਹਾਏ ਸਾਨੂੰ ਰੱਬ ਦੇਖ ਰਿਹਾ, ਸਾਨੂੰ ਰੱਬ ਦੇਖ ਰਿਹਾ। ਪਰ ਆਹ ਚੀਜ਼ ਨਹੀਂ ਹੁੰਦੀ। ਕੁਝ ਕੁ ਚੀਜ਼ਾਂ ਨਾ ਦ- ਦਰਗਾਹੀ ਰਹਿ ਦਰਗਾਹੀ ਤੱਕ ਰਹਿਣ ਤੇ ਵਧੀਆ ਰਹਿੰਦੀਆਂ। ਜ਼ਰੂਰੀ ਇਹ ਨਹੀਂ ਦ- ਦੁਨਿਆਵੀ ਚੀਜ਼ਾਂ 'ਚ ਸਾਨੂੰ ਉਹ ਚੀਜ਼ਾਂ ਦੱਸਣੀਆਂ ਦੱਸੀਆਂ ਜਾਵੇ, ਉਹ ਕੰਮ ਖਰਾਬ ਹੁੰਦਾ। ਕੁਝ ਗੱਲਾਂ ਪਰਮਾਤਮਾ ਤੱਕ ਹੀ ਰਹਿਣ ਤੇ ਜ਼ਿਆਦਾ ਵਧੀਆ ਰਹਿੰਦੀ ਹੈ। ਇਸ ਲਈ ਕਦੀ ਆਪਣੀ ਸੋਚ, ਤੁਸੀਂ ਆਪਣੀ ਸੋਚ ਨਾ ਦੱਸਿਆ ਕਰੋ ਕਿ ਇਹ ਕਰ ਲੋ ਤੇ ਉਹ ਕਰ ਲੋ।
ਬਾਕੀ ਦੂਜੀ ਗੱਲ, ਬਾਕੀ ਮੈਂ ਖੁਦ ਢਿੱਲਾ ਗਾ ਹੈ ਨਾ, ਅਤੇ ਮੇਰਾ ਲੀਵਰ ਦੀ ਪ੍ਰੋਬਲਮ ਆ। ਲੀਵਰ ਤੁਹਾਨੂੰ ਪਤਾ ਹੀ ਆ, ਮੈਂ ਦੱਸਿਆ ਵੀ ਅੱਗੇ ਵੀ ਹਾਰਡ ਬਹੁਤ ਹੋਇਆ ਵਾ। ਡਾਕਟਰ ਕਹਿੰਦਾ ਜੇ ਦਵਾਈ ਲੈ ਲਏਗਾ ਤਾਂ ਚੰਗਾ ਰਹੇਗਾ, ਨਹੀਂ ਲੀਵਰ ਤੇਰਾ ਡੈੱਡ ਹੋ ਜਾਊਗਾ, ਠੀਕ ਹੈ। ਅਤੇ ਇਸ ਕਰਕੇ ਹੁਣ ਇਕੱਲੀ ਐਂ ਥੋੜ੍ਹਾ ਵੀ ਫਰੀ ਜਿਹੜੀ ਉੱਥੋਂ ਮੈਡੀਕਲ 'ਚੋਂ ਮਿਲਣੀ ਆ ਡਾਕਟਰ ਦਾ ਹਸਪਤਾਲ ਦੇ ਵਿੱਚੋਂ, ਵੀ ਉਹ ਤਾਂ ਫਰੀ ਮਿਲ ਜਾਣੀ ਆਪਾਂ ਨੂੰ। ਜਿਹੜੀ ਉਹ ਲਿਖ ਕੇ ਦਿੰਦੇ ਆ ਉਹ ਨਹੀਂ ਨਾ ਫਰੀ ਮਿਲਣੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਬਹੁਤ ਸਾਰੇ ਭੈਣ ਭਰਾ ਸਰਕਾਰੀ ਹਸਪਤਾਲਾਂ 'ਚ ਜਾਂਦੇ ਵੀ ਆ, ਉਹਨਾਂ ਨੂੰ ਪਤਾ ਜਿਹੜੀ ਮਹਿੰਗੀ ਦਵਾਈ ਆ, ਠੀਕ ਹੈ।
ਮੈਂ ਉਹਨੂੰ ਵੇਖ ਕੇ ਆਵਾਂ।
ਅਤੇ ਇਹ ਇਹ ਵੀ ਮਹਿੰਗੀ ਕੋਈ ਹੈ, ਇਹ ਵੀ ਸਸਤੀ ਨਹੀਂ ਕੋਈ ਕਰੋਨਾ ਦੀ ਆਹ ਸੋਰੀ ਕਾਲੇ ਪੀਲੀਏ ਦੀ ਦਵਾਈ।
ਜਿਹੜੀ ਉਹ ਮਹੀਨੇ ਦੀ ਦਵਾਈ ਲਿਖੀ ਹੈ ਛੇ ਸੱਤ ਛੇ ਸੱਤ ਹਜ਼ਾਰ ਦੀ
ਅਤੇ ਪਰ ਜਿਹੜੀ ਇੱਕ ਮਹੀਨੇ ਵਾਸਤੇ ਖਾਣ ਨੂੰ ਕਿਹਾ ਗਾ ਉਹ, ਠੀਕ ਹੈ, ਅਤੇ ਉਹ ਉਹ ਛੇ ਸੱਤ ਹਜ਼ਾਰ ਦੀ ਇੱਕ ਮਹੀਨੇ ਦੀ ਕੋਈ ਪੈਣੀ ਆ ਮੈਨੂੰ, ਇੱਕ ਮਹੀਨਾ ਹੀ ਖਾਣੀ ਆ, ਨੌ ਸੌ ਰੁਪਏ ਦੀ ਦਵਾਈ ਆ ਉਹ, ਠੀਕ ਹੈ।
ਛੇ ਹਜ਼ਾਰ ਦੀ ਪੈ ਗਈ। ਨੌ ਸੌ ਦੀ ਆ ਰਹੀ ਨਾ ਦਵਾਈ, ਨੌ ਸੌ ਦੀ
ਬਾਕੀ ਗੱਡੀ ਦਾ ਕਿਰਾਇਆ ਹੋ ਗਿਆ, ਘਰ ਦਾ ਖਰਚ ਵੀ ਚਲਾਉਣਾ ਹੈ ਨਾ, ਅਤੇ ਇਸ ਕਰਕੇ ਵੀ ਜਿੰਨੇ ਜੋਗੇ ਆ ਅਸੀਂ ਜੋ ਕੀਤਾ ਉਹਨਾਂ ਲਈ ਉਹਨਾਂ ਨੂੰ ਪਤਾ ਜਾਂ ਰੱਬ ਨੂੰ ਪਤਾ ਹੈ ਨਾ। ਅਤੇ ਅਸੀਂ ਕੋਈ ਵੀਡੀਓ ਜੇ ਪਾ ਦਿੰਦੇ ਤਾਂ ਨਹੀਂ ਕਿਸੇ ਨੇ ਛੱਡਣਾ ਸੀਗਾ, ਠੀਕ ਹੈ, ਵੀ ਇਹ ਵੀਡੀਓ ਪਾਉਂਦੇ ਆ, ਕੋਈ ਕਹਿੰਦਾ ਊਂ ਤਾਂ ਫੁਕਰੇ ਬਣਦੇ ਰਹਿੰਦੇ ਆ ਤੁਸੀਂ, ਅਤੇ ਤੁਸੀਂ ਮਦਦ ਕਰ ਦਿੰਦੇ, ਸੱਤ ਸਾਢੇ ਸੱਤ ਸੌ ਰੁਪਈਆ ਹੀ ਸੀਗਾ ਹੈ ਨਾ। ਅਤੇ ਚਲੋ ਉਹਨਾਂ ਨੇ ਪਿਛਲੀਆਂ ਵੀਡੀਓ ਨਹੀਂ ਦੇਖੀਆਂ ਤਾਂ ਕਰਕੇ ਉਹ ਕਹਿ ਗਏ ਆ ਹੈ ਨਾ। ਅਤੇ ਕੋਈ ਗੱਲ ਨਹੀਂ, ਬੋਲਦੇ ਆ ਜਿਹੜੇ ਬੋਲੀ ਜਾਣ ਦੋ, ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ। ਪਰ ਮੈਂ ਸਪਸ਼ਟੀਕਰਨ ਦੇਣਾ ਜ਼ਰੂਰੀ ਸਮਝਦਾ ਗਾ, ਕਿਉਂਕਿ ਸਪਸ਼ਟੀਕਰਨ ਦੇਣਾ ਚਾਹੀਦਾ। ਜਦੋਂ ਇੱਕ ਇੱਕ ਗੱਲ ਦਾ ਅਸੀਂ ਸਪਸ਼ਟੀਕਰਨ ਦਿੰਦੇ ਹਾਂ, ਇਹਦਾ ਵੀ ਸਾਡਾ ਹੱਕ ਬਣਦਾ ਗਾ ਕਹੀਏ ਵੀ ਹਾਂ ਭਾਈ ਵੀ ਤੁਸੀਂ ਗਲਤ ਆ ਅਤੇ ਅਸੀਂ ਸਹੀ ਹਾਂ ਜੇ ਰੱਬ ਜਾਣਦਾ ਗਾ, ਅਤੇ ਜੇ ਅਸੀਂ ਗਲਤ ਹਾਂ ਤਾਂ ਵੀ ਰੱਬ ਜਾਣਦਾ ਗਾ ਹੈ ਨਾ। ਅਤੇ ਬਾਕੀ ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਦੇ ਪਰਿਵਾਰਾਂ ਨੂੰ ਹੈ ਨਾ। ਵੱਡੀ ਮੇਨ ਗੱਲ ਇਹ ਆ, ਮਾਂ ਪਿਓ ਨੂੰ ਕਿਸੇ ਨੂੰ, ਛੋਟੇ ਬੱਚਿਆਂ ਦਾ, ਵੱਡਿਆਂ ਦਾ, ਜੇ ਕਿਸੇ ਦਾ ਵੀ ਮਾਂ ਪਿਓ ਨਾ ਜੱਗ ਤੋਂ ਜਾਵੇ, ਠੀਕ ਹੈ, ਅਤੇ ਸਰਬੱਤ ਦੇ ਭਲੇ ਗਏ ਜੀ, ਆਪ ਦਾ ਭਲਾ।
ਬਣਾਉਣੀ ਤੇ ਅਸੀਂ ਹੋਰ ਕੋਈ ਵੀਡੀਓ ਸੀ, ਪਰ ਇਹਦੇ ਤੇ ਜਿਹੜੀ ਗੱਲ ਚੱਕੀ ਗਈ ਹੈ ਨਾ ਅੱਜ ਹਨਾ, ਸ਼ੋਰਟ ਪਾਉਣ ਤੇ ਬਾਅਦ ਉਹ ਦੁਬਾਰਾ ਇਸ ਲਈ ਪਾਇਆ ਗਿਆ ਕਿਉਂਕਿ ਉਹਨਾਂ ਨੂੰ ਕਾਫੀ ਲੋੜ ਹੈਗੀ ਹੈ ਹਨਾ। ਤੇ ਇਹੀ ਹੈ ਕਿ ਹਨਾ ਜਿਵੇਂ ਕਿ ਦੱਸਿਆ ਗਿਆ ਕਿ ਪਰ ਬਸ ਪਰਮਾਤਮਾ ਉਹਨਾਂ ਦੀ ਲੰਮੀਆਂ ਉਮਰਾਂ ਦੇਣ ਤੇ ਬੱਚਿਆਂ ਦੇ ਸਿਰ ਤੇ ਮਾਂ ਦਾ ਸਾਇਆ ਰਵੇ ਹਨਾ।
ਬਾਕੀ ਜਿਉਂਦੀ ਵਸਦੀ ਰਹੇ ਭੈਣ।
ਤੇ ਬਾਕੀ ਹਾਂ
ਇੱਕ ਭੈਣ ਨੇ ਫੋਨ ਲਾਇਆ ਸੀਗਾ, ਉਹ ਕਹਿੰਦੇ ਮਨੁੱਖਤਾ ਦੀ ਸੇਵਾ 'ਚ ਅਸੀਂ ਗੱਲ ਕਰਦੇ ਹਾਂ।
ਅਸੀਂ ਉਹਨਾਂ ਦਾ ਹੀ ਸਭ ਕੁਝ ਨਾ ਫੋਨ ਨੰਬਰ ਕੀ ਜੋ ਕੁਝ ਵੀ ਸੀ ਉਹਨਾਂ ਦੇ ਹਨਾ, ਬਾਇਓਡਾਟਾ ਜੋ ਵੀ ਸੀ ਉਹ ਸਾਰਾ ਉਹਨਾਂ ਦਾ ਹੀ ਦਿੱਤਾ ਗਿਆ ਹੈ। ਬਾਕੀ ਹੋਰ ਕੁਛ ਨਹੀਂ ਕਹਿਣਾ ਚਾਹੁੰਦੇ ਕਿ ਬਸ ਇੰਨਾ ਹੈ ਕਿ ਚੰਗੀਆਂ ਗੱਲਾਂ ਕਰੇ ਦੱਸ ਕੇ ਕਹਿ ਦਿਆ ਕਰੋ ਕੁਝ, ਜੇ ਕੋਈ ਆਪਾਂ ਕੀ ਪਤਾ ਉਹ ਤੁਹਾਡੀ ਗੱਲ ਸੱਚ ਨਹੀਂ ਹੁੰਦੀ ਹੈ ਨਾ, ਉਹ ਚੀਜ਼ ਉਹਨੇ ਕੱਲ੍ਹ ਨੂੰ, ਕਿਉਂਕਿ ਜਿਹੜਾ ਇੱਕ ਕਰਮ ਹੈ ਨਾ ਉਹ ਕਰਮ ਬਣ ਜਾਂਦਾ, ਨਿੱਕੀ ਗੱਲ ਦਾ ਵੀ ਬਣ ਜਾਂਦਾ, ਨਿੱਕੇ ਕੰਮ ਦਾ ਵੀ ਬਣ ਜਾਂਦਾ। ਉਹ ਚੀਜ਼ ਅਸੀਂ ਨਾ ਕਰੀਏ ਤਾਂ ਉਹ ਚੰਗਾ ਹੋਏਗਾ, ਕਿਉਂਕਿ ਕਰਮਾਂ ਦਾ ਲੇਖਾ ਜੋਖਾ ਭੋਗਣਾ ਬਹੁਤ ਔਖਾ। ਸਾਨੂੰ ਆਹ ਚੀਜ਼ ਦਾ ਆਪਣੇ ਆਪ 'ਤੇ ਮਹਿਸੂਸ ਹੁੰਦਾ ਕਿ ਆਪਾਂ ਸ਼ਾਇਦ ਕਿਸੇ ਕਰਮ ਦਾ ਹੀ ਲੇਖਾ ਜੋਖਾ ਭੋਗ ਰਹੇ ਹਾਂ, ਉਹ ਚਾਹੇ ਚੰਗੇ ਆ ਅਤੇ ਚਾਹੇ ਮਾੜੇ ਆ, ਮਾੜੇ ਵੀ ਭੋਗੇ ਆ ਅਤੇ ਚੰਗੇ ਵੀ ਭੋਗੇ ਆ। ਅਤੇ ਆਪਾਂ ਇਹੀ ਕਰਨਾ ਕਿ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਨਹੀਂ ਪਤਾ ਜ਼ਿੰਦਗੀ ਕਿੰਨੀ ਕੁ ਹੈਗੀ ਕਿੰਨੀ ਨਹੀਂ ਹੈਗੀ, ਕੁਝ ਪਤਾ ਨਹੀਂ ਸਾਹ ਦਾ ਕਿ ਅਗਲਾ ਸਾਹ ਆਉਣਾ ਵੀ ਹੈ ਕਿ ਨਹੀਂ ਆਉਣਾ ਹੈ ਨਾ।
ਆਉਣ ਵਾਲਾ ਟਾਈਮ ਸਵਾਰੋ ਆਪਦਾ ਹੈ ਨਾ।
ਬਸ ਇਹ ਹੈ ਕਿ ਪਰਮਾਤਮਾ ਜੋ ਵੀ ਕਰਾਵੇ ਚੰਗਾ ਹੀ ਕਰਵਾਵੇ ਅਤੇ ਚੰਗੇ ਕਰਮ ਹੀ ਬਣਨ, ਤਾਂ ਕਿ ਅੱਗੇ ਜਾ ਕੇ ਪਰਮਾਤਮਾ ਵਧੀਆ ਰੱਖੇ,
ਹਾਂ,
ਭਾਂਡੇ ਕਿੱਥੇ ਆ ਤੁਹਾਡੇ?
ਪਰਮਾਤਮਾ ਦੀ ਚਰਨੀ ਲੱਗੇ ਰਹੀਏ।
ਆਹ ਗਲਾਸ ਹੀ ਆ।
ਪੀ ਲਿਆ ਲੱਸੀ?
ਹਾਂ ਹਾਂ।
ਪੀ ਲਈ? ਦੇ ਦੋ।
ਨੂਰ,
ਖੀਰੇ ਤਾਂ ਸਾਰੇ ਮੋਟੇ ਬੀ ਵਰਗੇ ਬੀ ਨਹੀਂ ਖਾਦੇ ਆਪਾਂ।
ਉਹ ਨਹੀਂ ਨਹੀਂ, ਇਹ ਇਹ ਸਵਾਦ ਲੱਗਦੇ ਆ। ਜੱਪ ਕਿੱਧਰ ਚੱਲਿਆ? ਸਤਿ ਸ਼੍ਰੀ ਅਕਾਲ ਤਾਂ ਕਰ ਦੋ ਸਾਰਿਆਂ ਨੂੰ, ਥੱਲੇ ਖੜ ਕੇ ਕਰ ਦੇ, ਹੱਥ ਜੋੜ ਕੇ। ਲੱਡੂ ਜਾ। ਇਹ ਸ਼ੱਕਰ ਨਾ ਖਾਂਦੀ ਆ। ਆ ਲੈ ਭੂਆ ਤੋਂ ਸ਼ੱਕਰ ਪਵਾ ਲਾ, ਲੈ ਫੜ, ਸ਼ੱਕਰ ਨਾ ਖਾ ਲਾ। ਉਹਨੂੰ ਕਹ ਸ਼ੱਕਰ ਨਾ ਖਵਾ ਦੇ ਰੋਟੀ ਮੈਨੂੰ, ਚੰਗਾ? ਲੈ ਜਾ ਚੱਕ ਕੇ। ਇਹ ਸ਼ੱਕਰ ਨਾਲ ਰੋਟੀ ਖਾਂਦੀ ਆ।
ਮੋਟੇ ਮੋਟੇ, ਕੱਲ ਮੈਨੂੰ ਕਰੇਲੇ ਲਿਆ ਕੇ ਦੇਣਾ ਦੋ ਚਾਰ ਹੀ, ਮੈਂ ਅਚਾਰ ਦੇ ਮਸਾਲੇ 'ਚ ਬਣਾਉਣੇ ਕਰੇਲੇ, ਉਹ ਬੜਾ ਸਵਾਦ ਬਣਦੇ।
ਹਾਂ ਹਾਂ, ਲੈ ਲਓ। ਆ ਜੱਪੂ ਪੀ, ਇਹ ਛੱਟਾ ਨਹੀਂ ਦੇਣਾਗਾ ਪੁੱਤ। ਲੱਸੀ ਲੈ, ਛੱਟਾ ਦੇਈ ਜਾਂਦੀ ਆ, ਡੋਲੂਗੀ।
ਬਹੁਤ ਬਾਬਾ ਜੀ ਦਾ ਟਾਈਮ ਨਹੀਂ ਹੈ ਹੁਣ, ਹੁਣ ਨਹੀਂ।
ਲੱਸੀ ਪੀਣ ਵਾਲੀ ਆ ਇਹ ਪੁੱਤ। ਧੂਪ ਸਿੱਟਾ ਕਰਦੀ, ਧੂਪ ਤਾਂ ਪਹਿਲਾਂ ਦੇ ਚੁੱਕੀ ਆ ਕਿਉਂਕਿ ਇਹ ਗਰਮ ਲਵਾ ਲਈ ਧੂਪ।
ਕਿਵੇਂ ਇਹ ਪੀਣੀ ਹੈ ਪੁੱਤ? ਆ ਲੱਚੀ ਪੀ ਲੋ, ਪੀਣ ਵਾਸਤੇ ਹੈ।
ਰੋਟੀ ਖਾ ਲਓ ਸ਼ੱਕਰ ਨਾਲ।
ਉਹ ਉਹ ਗਿਰ ਜੇਗੀ, ਗਿਰ ਜੇਗੀ, ਗਿਰ ਜੇਗੀ, ਧਿਆਨ ਨਾਲ ਲੈ ਕੇ ਜਾ। ਬੂੰਦ ਬੂੰਦ ਗੇਰੀ ਜਾਂਦੀ ਹੈ। ਆਹ ਆਂਦੀ ਜੱਪੂ ਲੱਸੀ ਤੇਰੀ।